ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਅੱਜ ਦੀ ਵੀਡੀਓ ਦੇ ਵਿੱਚ ਦੋ ਵਹਿੜਾਂ ਤਾਂ ਫੁੱਲ ਹੀ ਵੱਡੇ ਕੱਦ ਵਾਲੀਆਂ, ਵਹਿੜ ਆ ਵੀ ਵੱਡੇ ਕੱਦ ਵਾਲੀ ਆ, ਪਰ ਹੁਣ ਤਿੰਨ ਨਗ ਖੜੇ ਆ। ਪਹਿਲੀਆਂ ਦੋ ਵਹਿੜਾਂ ਤਾਂ ਫੁੱਲ ਹੀ ਵੱਡੀਆਂ, ਜਾਇਜ਼ ਭਾਅ ਹੋਣਗੇ, ਸੋਹਣੀਆਂ ਵਹਿੜਾਂ, ਚੰਗੇ ਦੁੱਧ ਵਾਲੀਆਂ, ਫੋਟ ਛਾਂਗ ਤਿੰਨਾਂ ਨਗਾਂ ਚੋਂ ਕਿਸੇ ਦੇ ਭੋਰਾ ਵੀ ਨਹੀਂ। ਨਗਾਂ ਤਾਂ ਪੰਜਾਂ ਦੀ ਵੀਡੀਓ ਬਣਾਉਣੀ ਸੀ, ਪਰ ਜਦੋਂ ਮੈਂ ਆਇਆ, ਬਾਈ ਹੁਣੀ ਆਏ ਸੀਗੇ, ਦੋ ਨਗ ਮੇਰੇ ਆਏ ਤੋਂ ਸੇਲ ਹੋ ਗਏ, ਉਹਨਾਂ ਦਾ ਸੌਦਾ ਹੋ ਗਿਆ, ਉਹ ਵਹਿੜਾਂ ਬਾਹਰ ਕੱਢਤੀਆਂ, ਹੁਣ ਤਿੰਨ ਰਹਿ ਗਈਆਂ। ਇਨਫੋਰਮੇਸ਼ਨ ਲੈ ਦਿੰਦਾ, ਨਵਾਂ ਹਾਣ ਵਹਿੜਾਂ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦਿੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ
ਨਾਂ ਹਰਵਿੰਦਰ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਦੱਸ ਦਿਓ।
8360606865।
ਤਿੰਨ ਨਗ ਰਹਿ ਗਏ ਹਰਵਿੰਦਰ ਹੁਣ, ਇਹ ਤੋਂ ਕਰ ਸੋਹਣੀ ਅਮਰੀਕਨ ਤੋਂ।
ਤਿੰਨ ਵੀਰੇ, ਹਾਂ। ਹਾਂਜੀ, ਇਹ ਵੀਰੇ ਦੂਜਾ ਸੂਆ ਸੂੰਦੀ ਆ, ਦਿਨ ਲੈ ਜੂ ਹਫ਼ਤੇ ਦੇ ਅੰਦਰ ਬਾਹਰ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਵੀਰੇ ਵੈਦ ਦੇ ਹਿਸਾਬ ਨਾਲ 16-17 ਕਿਲੋ ਪਿਆ ਜੀ। ਹਾਂ, ਆਰਾਮ ਨਾਲ ਦੇ ਦੇਣਾ।
ਇਹਨਾਂ ਦਾ ਚਾਹੀਦਾ ਨਾਰਮਲ।
ਜਾਤ ਬਰੀਡ ਚੰਗੀ ਆ ਵੈੜ ਦੀ, ਸੀਲ ਠੰਡੀ ਆ।
ਲਓ ਜੀ, ਸੀਲ ਠੰਡੀ ਪੂਰੀ ਆ।
ਖਾਣ ਖਾਣ ਲੇਵਾ ਹਫਤਾ ਲੈ ਜਾਣਾ ਵੈੜ ਨੇ ਆਰਾਮ ਨਾਲ।
ਹਾਂ, ਹਫਤਾ ਲੈ ਜਾਣਾ। ਬੂਥੀ ਬਾਥੀ ਬਾਹਲੀ ਸੋਹਣੀ ਆ, ਛੋਟਾ ਕੰਨ ਹੈ, ਬਸ ਇੰਨਾ ਹੈਗਾ।
ਬਹੁਤ
ਅੱਡੋ ਅੱਡੀ ਭੈਣ ਭਰਾਵਾਂ ਦਾ ਸੁਭਾਅ ਹੁੰਦਾ, ਕਈ ਤਾਂ ਫੁੱਲ ਰੀਝ ਲਾ ਕੇ ਭਾਵਾਂ ਸਿਆਲਾਂ, ਹੁਣ ਸਿਆਲ ਆ, ਸਿਆਲਾਂ 'ਚ ਹੀ ਨਵਾ ਕੇ ਗਾਨੀਆਂ ਗੁੰਨੀਆਂ ਪਾ ਕੇ ਵੀਡੀਓ ਬਣਾਉਂਦੇ ਆ। ਤੇ ਇਹ ਵੀਰ ਹੁਣੀ ਜਿੱਦਾਂ ਪਸ਼ੂ ਹੁੰਦਾ ਜੇ,
ਯਾਰ ਨਵਾਉਣ ਦਾ ਵੀਰੇ ਆਏ ਆਪਾਂ ਇੱਥੇ ਨਵਾ ਕੇ ਪਾਣੀ ਠੰਡੇ ਠੰਡੇ ਨਾਲ ਗਾਂਹ ਜਾ ਕੇ ਪਸ਼ੂ ਬਿਮਾਰ ਹੋ ਜਾਂਦਾ, ਫਾਇਦਾ ਕੀ ਉਹਦਾ ਫਿਰ? ਮੈਂ ਅਗਲੇ ਦੇ ਘਰੇ ਜਾ ਕੇ ਪਸ਼ੂ ਬਿਮਾਰ ਹੀ ਹੋ ਗਿਆ।
ਹਾਂ ਇਹ ਤਾਂ ਗੱਲ ਹੈਗੀ। ਇਹ ਕੋਈ 2-4 ਹਜ਼ਾਰ ਨਫੇ ਦਾ ਲਾਲਚ ਨਹੀਂ ਕਰਦੇ ਕਿ 2-4 ਹਜ਼ਾਰ ਨਵਾਇਆ ਹੋਊ ਪਸ਼ੂ ਮਹਿੰਗਾ ਵਿਕ ਜਾਂਦਾ। ਉਹ ਪਤਾ ਬਾਈ ਕਹਿੰਦਾ ਸਾਨੂੰ ਵੀ ਆ, ਨਵਾਇਆ ਸੋਹਣਾ ਲੱਗਦਾ ਪਸ਼ੂ 2-4 ਹਜ਼ਾਰ ਮਹਿੰਗਾ ਵਿਕ ਜਾਂਦਾ, ਪਰ ਬਾਈ ਕਹਿੰਦਾ ਆਪਾਂ ਨਵਾ ਕੇ ਵੀਡੀਓ ਬਣਾ ਦਿਆਂਗੇ, ਠੰਡੇ ਠੰਡੇ ਪਾਣੀ ਨਾਲ ਨਵਾਇਆ ਜਾਂਦਾ, ਅਗਲੇ ਨੂੰ ਸੋਹਣਾ ਲੱਗਣਾ, ਅਗਲੇ ਨੇ ਲੈ ਜਾਣਾ, ਨਾਲੇ ਤਾਂ 2000 ਵੱਧ ਦੇ ਕੇ ਜਾਊ, ਤੇ ਉਹ ਹਵਾ ਵੱਜ ਜਾਂਦੀ, ਅਗਲੇ ਦਾ ਪਸ਼ੂ ਬਿਮਾਰ ਹੋ ਜਾਂਦਾ। ਤੇ ਬਾਈ ਕਹਿੰਦਾ ਉਹ ਆਪਾਂ ਕੰਮ ਨਹੀਂ ਕਰਦੇ, ਬਾਈ ਕਹਿੰਦਾ ਆਪਾਂ ਬਿਨਾਂ ਨਵਾਏ ਤੋਂ 2000 ਘੱਟ ਹੀ ਵੇਚ ਲਾਂਗੇ, ਪਰ ਐਂ ਨਹੀਂ ਹੋਊਗਾ ਕਿ ਅਗਲੇ ਦੇ ਘਰੇ ਜਾ ਕੇ ਪਸ਼ੂ ਬਿਮਾਰ ਹੋ ਜਾਊਗਾ।
ਠੰਡੀ ਠੰਡੀ ਬਹੁਤ ਆ
ਬਲ ਢਿੱਲਾਂ ਬਹੁਤ ਪਈਆਂ, ਹਫਤੇ ਦੀ ਕੱਚੀ ਆ ਦੋਸਤੋ, ਸਹਿਤ ਹੀ ਮਾਰਦੀ ਆ, ਮਖਿਆਲ ਮਾਰਦੀ ਆ, ਤੁਸੀਂ ਵੇਖ ਸਕਦੇ ਆ, ਜਮਾਂ ਗਾੜਾ ਚੀਪਾ, ਹਾਂ ਜਮਾਂ ਸਹਿਤ ਮਖਿਆਲ ਮਾਰਦੀ ਆ।
ਹੈ ਤਾਂ ਮਾੜਾ ਮਾੜਾ ਸਿਹਤ ਹੀ ਮਾਰਦੀ ਆ। ਹਫਤਾ ਲੈ ਜਾਣਾ ਬੈਠ ਆਰਾਮ ਨਾਲ।
ਹਫਤਾ ਲੈ ਜਾਣਾ, ਦੁੱਧ 16-17 ਕਿਲੋ ਖੁੱਲਾ ਪਿਆ ਜੂ, ਕਿਉਂਕਿ ਕੋਈ ਦੇਸੀ ਢਾਂਡੀ ਨਹੀਂ, ਡੱਬੀ ਵੱਛੀ ਆ ਪ੍ਰਿੰਟ ਵਾਲੀ।
ਕੰਨ ਕੰਨ ਬਹੁਤ ਠੰਡੇ ਆ
ਸੋਹਣੇ ਮੂੰਹ ਮੱਥੇ ਦੀ। ਕਿੰਨੇ ਦੀ ਬਾਈ ਜਾਇਜ਼ ਆ ਭਾ?
ਯਾਰ ਵੀਰੇ, ਤਿਆਰ ਹੁੰਦੀ ਤਾਂ ਭਾਵੇਂ 60 62 ਕਰੀ ਜਾਂਦੇ, ਅੱਜ ਵੈੜ ਹਾਂ ਨਾ 53,000 ਦੇ ਦਾਂਗੇ।
ਹਾਂ ਲਓ ਜੀ, ਇਹ ਚ ਕੋਈ ਸ਼ੱਕ ਨਹੀਂ, ਤਿਆਰ ਵੱਛੀ 60,000 ਦੇ ਆਸੇ-ਪਾਸੇ, ਪਰ ਅੱਜ 5-7 ਦਿਨਾਂ ਦੀ ਕੱਚੀ ਆ, ਅੱਜ 53,000 ਦੀ ਬਾਈ ਕਹਿੰਦਾ ਦੇ ਦੂੰਗਾ। ਜੇ ਕਿਸੇ ਭੈਣ ਭਰਾ ਨੇ ਲੈ ਚੱਲ ਘਰੇ ਦੁੱਧ ਪੀਣ ਨੂੰ ਲੈਣੀ ਆ, ਮਤਲਬ ਤੁਹਾਨੂੰ ਵੀ ਪਤਾ ਕੱਚਾ ਪਸ਼ੂ 4 ਦਿਨ ਕੱਚਾ ਹੋਵੇ ਭਾਅ 'ਚ ਮਿਲ ਜਾਂਦਾ। ਅੱਜ ਵੱਛੀ ਭਾਅ 'ਚ ਹੈ 53 ਦੀ, ਨਹੀਂ 7-8 ਹਜ਼ਾਰ ਮਹਿੰਗੀ ਮਿਲੂਗੀ ਜਿੱਦਣ ਤਿਆਰ ਹੋਈ, ਤੇ ਦਿਹਾੜੀ 'ਚ 1000 ਰੁਪਈਆ ਤੁਹਾਨੂੰ ਵੀ ਪਤਾ ਕਿੱਧਰੋਂ ਖਾ ਜੂਗੀ। ਤੇ 7000 8000 ਤਾਂ ਕਿੱਧਰੋਂ ਖਾਣਾ ਇਹਨੇ ਹਫਤੇ 'ਚ, ਹਫਤੇ ਦੀ ਕੱਚੀ, ਹਫਤੇ ਨੂੰ ਇਹਨੇ ਸੂ ਪੈਣਾ। ਜਮਾਂ ਜਾਇਜ਼ ਭਾਅ 53, ਛੋੜ ਛੱਪਾ ਹੋ ਜੂ। ਤੇ ਜੇ ਕਿਸੇ ਨੇ ਤਿਆਰ ਕਰਕੇ ਸੇਲ ਕਰਨੀ, ਕੋਈ ਵਪਾਰੀ ਲੈਂਦਾ ਤੇ ਤਾਂ ਵੀ ਹਫਤਾ ਸਾਂਭ ਕੇ ਵਧੀਆ ਚਾਰ ਪੈਸੇ ਨਫਾ ਦੇ ਕੇ ਜਾਊ ਕਰਮਾਂ ਵਾਲੀ। 2 ਨੰਬਰ ਤੇ ਆ ਜਾ ਵੱਡੀ ਤੇ।
ਇਹ ਵੀਰੇ ਦੂਜਾ ਸੂਆ ਸੂੰਦੀ ਆ। ਇਹਦਾ ਮਾਲਕਾਂ ਨੇ ਆਪਣਾ ਦੁੱਧ ਦੱਸਿਆ ਵੀਰੇ 20 ਕਿਲੋ ਚੋਇਆ ਹੋਇਆ। ਬਾਕੀ ਹੁਣ ਵੀ ਅਗਲੇ ਦੀ ਸੇਵਾ ਤੇ ਆ, ਹਜੇ ਵਹਿੜ ਨੇ 10 ਦਿਨ ਕੱਚੀ ਆ ਘੱਟੋ ਘੱਟ, ਵੱਡੀ ਬਹੁਤ।
ਵੈੜ ਵੱਡੀ ਬਹੁਤ ਆ, ਕੱਢੀਏ ਬਾਹਰ ਨੂੰ।
ਹਾਂ,
ਦੋਸਤੋ ਬਾਈ ਕਹਿੰਦਾ, ਮਾਲਕ ਕਹਿੰਦੇ 20 ਕਿਲੋ ਚੋਇਆ, 10 ਦਿਨਾਂ ਦੀ ਇਹ ਕੱਚੀ ਆ। ਬਾਕੀ ਵੈੜ ਵੱਡੀ ਵੱਡੀ ਬਹੁਤ ਆ, ਢਾਂਚੇ ਦੇ ਹਿਸਾਬ ਨਾਲ, ਕੱਦ ਕਾਠ ਦੇ ਹਿਸਾਬ ਨਾਲ ਤਾਂ 20 ਕਿਲੋ ਦੁੱਧ ਗੋਕੇ ਵਾਸਤੇ ਕੋਈ ਬਾਹਲਾ ਵੀ ਨਹੀਂ। 10 ਕਿਲੋ ਸੁਬਾਹ, 10 ਕਿਲੋ ਸ਼ਾਮ ਨੂੰ, ਹਜੇ 10 ਦਿਨਾਂ ਦੀ ਕੱਚੀ ਆ। ਝੋਲੀ ਲਾਊ ਬਹੁਤ, ਕਿਉਂਕਿ ਵਲ ਢਿੱਲਾਂ ਪਈਆਂ ਬਹੁਤ ਆ, ਹਵਾਨੇ ਦੇ ਚਾਰ ਚੁਫੇਰੇ।
ਠੰਡੀ ਠੰਡੀ ਬਹੁਤ ਆ ਵੀਰੇ,
ਲਓ ਜੀ, ਫੁੱਟ ਵਾਂਗੂ ਹਵਾਨਾ ਪਿੱਛੇ ਨੂੰ ਵੱਧਦਾ, ਕਾਗਜ਼ ਵਰਗਾ ਹਵਾਨਾ, ਬੂਥੀ ਬਾਥੀ ਸੋਹਣੀ ਆ। ਦੂਜਾ ਸੂਆ, ਘੋੜੀ ਵਰਗੀਆਂ ਵਹਿੜਾਂ। ਹੁਣ ਤੋਰਾ ਵੇਖੋ ਤੁਸੀਂ ਕਿੰਨਾ ਚੰਗਾ। ਇਹ ਕਿਹੜਾ ਕੋਈ ਬੁੱਢੀਆਂ, ਜੇ ਉਹੀ ਸੂਇਆਂ ਵਾਲੀਆਂ ਗਾਵਾਂ ਹੋਣ, ਚੌਥਾ ਪੰਜਵਾਂ ਸੂਆ ਤਾਂ ਆਪੇ ਹੌਲੀ ਹੌਲੀ ਜੇ ਤੁਰਨ, ਤੇ ਜਵਾਨੀ ਦਾ ਤੇ ਵੱਡੀ ਉਮਰ ਦਾ ਫਰਕ ਤਾਂ ਪੈਂਦਾ ਹੀ। ਉਹ ਲੈ ਗਈ ਨਾ ਹਿੰਦੇ ਨੂੰ ਖਿੱਚ ਕੇ, ਕਿਉਂਕਿ ਨਵਾਂ ਹਾਣ ਵਹਿੜਾਂ, ਜਵਾਨੀ ਛਾਲ ਮਾਰਦੀ ਹੁੰਦੀ ਆ ਤੇ ਵੱਡੇ ਸੂਏ 'ਚ ਕਿੱਥੇ ਛਾਲ ਵੱਜਦੀ ਆ। ਮੋਟਾ ਮੋਟਾ ਥਣ ਆ।
ਠੰਡੀ ਠੰਡੀ ਬਹੁਤ ਆ।
ਹਾਂ, ਹਫਤੇ ਤੋਂ 10 ਦਿਨਾਂ ਦੀ ਕੱਚੀ ਆ, ਕੋਈ 2 ਦਿਨ ਪਹਿਲਾਂ ਵੀ ਸੂ ਸਕਦੀ ਆ, ਕੋਈ ਦਿਨਾਂ ਤੇ ਵੀ ਸੂ ਸਕਦੀ। ਕਿੰਨੇ ਦੀ ਬਾਈ?
ਜਦ ਤਿਆਰ ਹੁੰਦੀ ਤਾਂ ਵੀਰੇ ਵਹਿੜ ਵੇਚਣੇ ਆ 65 ਦੀ, ਅੱਜ ਵਹਿੜ ਹਾਂ ਨਾ 57,000 ਦੀ ਦੇ ਦੇ।
ਲਓ ਜੀ, ਕਈ ਭੈਣ ਭਰਾ ਹੁੰਦੇ ਆ ਤਿਆਰ ਕਰਕੇ ਪਸ਼ੂ ਸੇਲ ਕਰ ਲੈਂਦੇ ਆ ਜਾਂ ਕੱਚਾ ਪਸ਼ੂ ਲੈ ਲੈਂਦੇ, ਉਹਨਾਂ ਵਾਸਤੇ ਖਾਸ ਵੀਡੀਓ ਹੋਊ। ਤਿੰਨੇ ਵਹਿੜਾਂ ਜਾਇਜ਼ ਭਾਅ ਦੀਆਂ 57,000 ਦੀ ਦੇ ਦੇਣੀ ਆ। ਤਿਆਰ ਹੋਈ ਤਾਂ ਬਾਈ ਕਹਿੰਦਾ 65 ਦੀ ਵੇਚ ਲੈਂਦੇ। ਦੁੱਧ 20 ਕਿਲੋ ਪਿਆਊ, ਮੱਝ ਵਰਗਾ ਦੁੱਧ ਹੋਣਾ, ਕਿਉਂਕਿ ਕੋਈ ਅਮਰੀਕਨ ਨਹੀਂ। ਤੇ ਜੇ ਕਿਸੇ ਨੇ ਇਹਨਾਂ ਦੋਵਾਂ ਨਾਲ ਹੋਰ ਚੰਗੀ ਵਹਿੜ ਲੈਣੀ ਆ, 3 ਨੰਬਰ ਤਾਂ ਫੁੱਲ ਹੀ ਚੰਗੀ ਆ। ਦੱਸ ਇਹਦੇ ਬਾਰੇ ਹਰਵਿੰਦਰ।
ਇਹ ਵੀਰੇ ਦੂਜਾ ਸੂਆ ਸੂੰਦੀ ਆ ਤੇ ਠੰਡੀ ਠੰਡੀ ਬਹੁਤ ਆ, ਕ੍ਰਾਸ ਅੰਗ ਚ ਵਹਿੜ ਆ।
ਹਾਂ,
ਦੁੱਧ ਇਹ ਵੀ 16-17 ਕਿਲੋ ਆਰਾਮ ਨਾਲ ਪਿਆ ਦੂ।
ਰੋ ਨਾਰਮਲੀ ਚਾਹੀਦਾ, ਵੱਡੀ ਬਾਹਲੀ ਇਹ ਤਾਂ ਉਹਦੇ ਨਾਲੋਂ ਵੀ ਵੱਡੀ ਆ।
ਹਾਂ, ਨਾਰਮਲੀ ਪੂਰੀ ਚੰਗੀ। ਹਾਂਜੀ,
ਸਮਾਂ
ਸਮਾਂ ਬਸ ਇਹ ਤਿਆਰ ਹੀ ਆ, ਕੋਈ 2-4 ਦਿਨ ਹੀ ਲੱਗੂ।
ਕੱਢ ਬਾਹਰ ਨੂੰ। ਦੋਸਤੋ 16-17 ਕਿਲੋ ਖੁੱਲਾ ਦੁੱਧ ਪਿਆ ਜੂ, ਜਦੋਂ ਵਹਿੜ ਤੁਰੂ ਆਪ ਹੀ ਦੱਸੂ। ਕ੍ਰੋਸ ਅੰਗ ਹੈ, ਪਰ ਹੈਗੀ ਮਾਰਵਾੜੀ ਘੋੜੀ ਵਰਗੀ ਆ, ਫੁੱਲ ਵੱਡੀ ਆ।
ਫਿਰ ਤੋਰਾ ਵਹਿੜ ਦਾ ਬਹੁਤ ਸੋਹਣਾ,
ਹਰਵਿੰਦਰ ਦਾ ਕੱਦ 6 ਫੁੱਟ ਤੋਂ ਪਲੱਸ ਆ ਤੇ ਉਹਦੇ ਬਰਾਬਰ ਜਾਂਦੀ ਹੈ ਵਹਿੜ, ਦੱਸੂਗੀ ਕਿ ਮੈਂ ਹੈਗੀ ਆ। ਭਾਅ ਹੋਊ ਜਮਾਂ ਜਾਇਜ਼। ਦੂਜਾ ਸੂਆ, ਨਵਾਂ ਹਾਣ ਵੱਛੀ ਹੋ ਸਕਦਾ ਦੰਦਾਂ 'ਚ ਹੀ ਹੋਵੇ। ਵਹਿੜ ਦੀ ਬੂਥੀ ਦੱਸੀ ਜਾਂਦੀ ਹੈ, ਹਵਾਨੇ ਦੀ ਤਿਆਰੀ ਬਹੁਤ ਹੈ, ਦੋਵਾਂ ਚਾਰਾਂ ਦਿਨਾਂ ਦੇ ਵਿੱਚ ਵਿੱਚ ਸੂਪੂ। ਦੁੱਧ 16-17 ਕਿਲੋ ਨਾਰਮਲ ਚਾਹੀਦਾ, ਕਿਉਂਕਿ ਵੱਛੀ ਵੱਡੀ ਆ, ਕੱਦ ਵਾਲੀ ਆ।
ਠੰਡੀ ਠੰਡੀ ਬਹੁਤ ਆ, ਊਂ ਡਰੀ ਆ।
ਦੋਸਤੋ ਠੰਡੀ ਮਿੱਠੀ ਬਹੁਤ ਆ, ਊਂ ਡਰਦੀ ਆ, ਤੁਹਾਨੂੰ ਵੀ ਪਤਾ ਡਰਦੀ ਤੇ ਮਾਰਦੀ 'ਚ ਫਰਕ ਹੁੰਦਾ। ਜੇ ਮਾਰਦੀ ਨਹੀਂ ਤਾਂ ਤੁਹਾਨੂੰ ਗੁੱਟ ਤਾਰ ਦੇਣਾ ਹੀ।
ਪਰ ਊਂ ਡਰਦੀ ਆ ਅੱਡੋ ਅੱਡੀ ਦੇ। ਕਈ ਪਸ਼ੂ ਥੋੜਾ ਜਿਹਾ ਤ੍ਰਿਪਕਦਾ ਹੁੰਦਾ ਬਗਾਨੇ ਬੰਦੇ ਤੋਂ, ਕਈ ਬਗਾਨੇ ਬੰਦੇ ਤੋਂ ਨਹੀਂ ਡਰਦਾ। ਸੀਲ ਫੁੱਲ ਆ, ਤੁਸੀਂ ਵੇਖ ਸਕਦੇ ਹੋ, ਵੇਖੋ ਲੇਵੇ ਤੇ ਹੱਥਾਂ ਨਾਲ ਤੇ ਮਾਰੀ ਜਾਂਦਾ ਬਾਈ, ਪੂਰੀ ਸੀਲ ਆ। ਕਿੰਨੇ ਦੀ ਹਰਵਿੰਦਰ ਜਾਇਜ਼ ਜਿਹਾ ਭਾ?
ਯਾਰ ਇਹ ਵੀ ਹਾਂ ਨਾ ਵੀਰੇ 57,000 ਦੇ ਦੇਣੀ।
ਲਓ ਜੀ, 57,000 ਦੀ ਬਾਈ ਕਹਿੰਦਾ ਇਹ ਦੇ ਦਾਂਗੇ। ਮੇਰੀ ਇੱਕ ਸਲਾਹ, ਮਰਜ਼ੀ ਤੁਸੀਂ ਕਰਨੀ ਆ, ਕਿਉਂਕਿ ਤੁਹਾਡੀ ਮਰਜ਼ੀ, ਤੁਸੀਂ ਪੈਸੇ ਲਾਉਣੇ ਆ। ਜੇ ਮੈਂ ਲਾਉਣੇ ਹੋਣ ਤਾਂ ਮੇਰੀ ਮਰਜ਼ੀ ਹੋਵੇ, ਪਰ ਤੁਸੀਂ ਪੈਸੇ ਲਾਉਣੇ, ਤੁਹਾਡੀ ਮਰਜ਼ੀ ਆ, ਪਰ ਸਲਾਹ ਫ੍ਰੀ ਦੀ ਦਿੰਨਾ। ਕਿਸੇ ਨੇ ਘਰੇ ਦੁੱਧ ਪੀਣ ਨੂੰ ਵੱਛੀ ਲੈਣੀ ਆ, ਪੂਰੀ ਚੰਗੀ ਵੱਛੀ ਆ, ਫੁੱਲ ਵੱਡੇ ਕੱਦ ਵਾਲੀ ਆ, 16-17 ਕਿਲੋ ਨਾਰਮਲ ਦੁੱਧ ਪਿਆ ਜੂ। ਬਾਈ ਕਹਿੰਦਾ ਪਹਿਲਾਂ ਨੇ ਦਿੱਤਾ ਇੰਨਾ, ਇੰਨਾ ਮੰਨ ਕੇ ਸੌਦਾ ਕਰ ਲਿਓ। 16-17, 57,000 ਦੀ ਦੇ ਦੇਣੀ ਆ। ਕੋਈ ਗੱਲ ਨਹੀਂ, ਆ ਜਾਓ ਕੋਈ 500-400 ਮੌਕੇ ਤੇ।
ਖੜਾ ਹੈ ਵੀਰੇ।
ਹੈਂ?
ਕੰਨੀਆਂ ਵਾਲੇ ਖੜੇ ਆ ਜੀ।
ਨਹੀਂ ਆਪਾਂ ਵੀ ਫਿਰ ਹਾਂ, ਮੈਂ ਤਾਂ ਪਹਿਲਾਂ ਹੀ ਤੁਹਾਨੂੰ ਦੱਸਤਾ ਸੀਗਾ ਕਿ ਬੂਥੀ ਤੋਂ ਲੱਗਦਾ ਕਿ ਜਿਵੇਂ ਦੰਦਾਂ 'ਚ ਹੀ ਹੋਣੇ, ਕੰਨੀਆਂ ਖੜੀਆਂ।
ਬੰਦਾ ਵੀ ਵੈੜ ਦਾ ਮੂੰਹ ਫੜਿਆ ਮੇਰਾ।
ਬਾਈ ਨੇ ਜਦੋਂ ਬੰਨੀ ਆ ਤੇ ਪੱਟ ਕੇ ਵੇਖੀ ਆ, ਕੰਨੀਆਂ ਖੜੀਆਂ, ਫੁੱਲ ਵੱਡੀ ਵੈੜ ਆ, ਜਾਇਜ਼ ਭਾ, 16-17 ਕਿਲੋ ਖੁੱਲਾ ਦੁੱਧ ਪਿਆ ਜਾਣਾ ਕਰਮ ਵਾਲੀ ਨੇ। ਵਧੀਆ ਸੇਵਾ ਕਰ ਲਓਗੇ, ਕੋਈ 2 ਕਿਲੋ ਫੀਡ ਵੱਧ ਪਾ ਲਓਗੇ, ਹੋ ਸਕਦਾ ਵੱਧ ਪਿਆ ਜੇ, ਕਿਉਂਕਿ ਵੱਡੀ ਬਹੁਤ ਹੈ। ਐਡੀ ਵੈੜ ਨੂੰ ਇੰਨਾ ਦੁੱਧ ਬਾਹਲਾ ਨਹੀਂ ਕੋਈ, ਚਾਰੂ ਚੂਰੂ ਬਹੁਤ ਹੈ। ਗੇੜਾ ਕਢਾਇਆ, ਆਉਂਦੀ ਨੇ ਖੁਰਨੀ 'ਚ ਮੂੰਹ ਪਾ ਲਿਆ, ਕਿਉਂਕਿ ਵੀਡੀਓ ਬਣਾਉਣੀ ਕਰਕੇ ਪੱਠੇ ਪੁੱਠੇ ਪਾਏ। ਇੱਕ ਪੱਠਿਆਂ ਦਾ ਟਾਈਮ ਆ, ਦੁਪਹਿਰਾ ਹੋਇਆ ਪਿਆ, 2:30 2:30 ਵੱਜੇ ਪਏ ਆ, ਠੰਡ ਦੇ ਦਿਨ, ਅੰਦਰ ਹੀ ਪਸ਼ੂ ਰਹਿੰਦੇ ਹੁਣ ਤੁਹਾਨੂੰ ਪਤਾ ਧੁੱਪ ਤਾਂ ਨਿਕਲਦੀ ਨਹੀਂ, ਤਾਂ ਕਰਕੇ ਖੁਰਨੀਆਂ ਖੁਰਨੀਆਂ ਡੱਕੀਆਂ ਵਾ।
ਮਾਲ ਹੁਣ ਆਪਣੇ ਕੋਲ ਸਾਰੇ ਆ ਵੀ ਤੇਰੇ ਕੋਲ ਵੇਚਣ ਵਾਲੇ
ਹਾਂ ਦੋਸਤੋ, ਬਹੁਤ ਸਾਰੇ ਵਪਾਰੀ ਭਰਾ ਇਸ ਘਰੋਂ ਪਸ਼ੂ ਲਿਜਾ ਕੇ ਸੇਲ ਕਰਦੇ ਆ। ਦੋ ਬੰਦੇ ਦੋ ਵਹਿੜਾਂ ਲੈ ਕੇ ਗਏ ਆ, ਇੱਕ ਇੱਕ ਬੰਦੇ ਨੇ ਲਈ ਆ, ਇੱਕ ਇੱਕ ਬੰਦੇ ਨੇ ਲਈ, ਤੇ ਉਹਨਾਂ ਦੋਨਾਂ ਦੀ ਆਪਾਂ ਵੀਡੀਓ ਬਣਾਉਣੀ ਆ। ਵਪਾਰੀ ਬੰਦੇ ਆ। ਇਹ ਦੱਸਿਆ ਮੈਂ ਤਾਂ ਕਿਉਂਕਿ ਜਿਹੜੇ ਘਰੋਂ ਵਪਾਰੀ ਪਸ਼ੂ ਲਿਜਾ ਕੇ ਵਪਾਰੀ ਤੋਂ ਵਪਾਰੀ ਸੇਲ ਕਰਦਾ ਲਿਜਾ ਕੇ, ਉੱਥੋਂ ਪਸ਼ੂ ਲੈਣਾ ਸੌਖਾ ਹੁੰਦਾ। ਕਿਉਂਕਿ ਹੁਣ ਇੱਥੋਂ ਦੋ ਵਹਿੜਾਂ ਵਪਾਰੀ ਨੇ ਲਈਆਂ, ਉਹਨਾਂ ਨੇ ਵੀ ਵਿੱਚੋਂ ਕੋਈ 1000 2000 ਬਣਾਉਣਾ, ਤੇ ਜਦੋਂ ਉਹ ਇਹਨਾਂ ਤੋਂ ਲਿਜਾ ਕੇ 1000 2000 ਨਫੇ ਨਾਲ ਵੇਚਦੇ ਆ ਡੇਲੀ, ਤੇ ਜਿਹਨੇ ਘਰੇ ਦੁੱਧ ਪੀਣ ਨੂੰ ਲੈਣੀਆਂ ਉਹ ਤਾਂ ਆਪ ਸਿੱਧਾ ਆ ਕੇ ਲੈ ਲਓ, ਕੋਈ ਦਲਾਲ ਲਿਆਉਣ ਦੀ ਲੋੜ ਨਹੀਂ, ਸਿੱਧਾ ਆਓ, ਆ ਕੇ ਪਸੰਦ ਕਰ ਲਓ। ਡੇਲੀ 5-7 ਵਹਿੜਾਂ ਇਹਨਾਂ ਕੋਲੇ ਹੁੰਦੀਆਂ ਹੀ ਆ, ਜਦੋਂ ਮਰਜ਼ੀ ਆ ਜਿਓ। ਅੱਜ 5 ਸੀ, 2 ਬਹਿ ਗਈਆਂ, ਦੁਪਹਿਰੇ ਦਾ ਟਾਈਮ ਆ, 3 ਦੀ ਵੀਡੀਓ ਬਣਾਤੀ, ਇਹ ਸੇਲ ਹੋ ਜਾਣੀਆਂ, ਕੱਲ ਨੂੰ 5-7 ਹੋਰ ਆ ਜਾਣਗੀਆਂ। ਸਿੱਧਾ ਆ ਕੇ ਲੈ ਲਓਗੇ, 2-4 ਹਜ਼ਾਰ ਪਸ਼ੂ ਭਾਅ 'ਚ ਮਿਲ ਜੂਗਾ, ਕਿਉਂਕਿ ਡੇਲੀ 5-7 ਪਸ਼ੂ ਵੇਚਦੇ ਆ, 1000 2000 ਨਾਲ ਪਸ਼ੂ ਸੇਲ ਕਰ ਦਿੰਦੇ ਆ। ਤੇ ਜੇ ਕੋਈ ਭੈਣ ਭਰਾ ਘਰੇ ਦੁੱਧ ਪੀਣ ਨੂੰ ਲੈਣ ਦਾ ਚਾਹਵਾਨ ਆ ਪਸ਼ੂ ਜਾਂ ਦੁੱਧ ਤੇ ਪਸ਼ੂ ਲਾਉਣੇ ਆ, ਡੈਰੀ ਦੁੱਧ ਪਾਉਣ ਵਾਸਤੇ, ਤੇ ਬੇਫਿਕਰ ਹੋ ਕੇ ਆ ਜਾਓ। ਵੰਨਗੀ ਸਾਰੀ ਮਿਲ ਜਾਂਦੀ ਆ, ਅਮਰੀਕਨ ਕ੍ਰਾਸ, ਜਰਸੀ, ਸਾਹੀਵਾਲ, ਸਾਰੀ ਵੰਨਗੀ ਮਿਲ ਜਾਂਦੀ, ਕਿਉਂਕਿ ਬਹੁਤ ਗਿਣਤੀ 'ਚ ਜਾਨਵਰ ਲਿਆਉਂਦੇ। ਜਦੋਂ ਮਰਜ਼ੀ ਆ ਜਾਓ। ਸਾਰਿਆਂ ਨੂੰ ਸਤਿ।